ਵਰਕਰ ਦੇ ਨਾਲ ਵੀ ਹੈ ਵਰਕਰ ਵੀ ਇਹਨਾਂ ਦਾ ਉਜੋਂ ਲੀਡਰ ਵੀ ਇਹਨਾਂ ਦੇ ਨਾਲ ਉਜੋਂ ਫਿਰਦੇ ਆ ਇੱਕ ਤਾਂ ਬਾਹਰ ਤੇ ਦੇਣੀ ਹੈ ਜਦ ਜਦ ਐਮਐਲਏ ਐਮਪੀ ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਨਾਂ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਿਆ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਹੋਏ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਨੂੰ ਡੱਬੂ ਜੀ ਦਾ ਗੱਟਾ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਹੈ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਤਾਣ ਦੇ ਬੰਨੇ ਬੈਠੇ ਇਹਨੇ ਤੈਂ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਵੀ ਨਹੀਂ ਹੈ ਹੋਰ ਤਾਂ ਪੂੜੇ ਮਿਲੇ ਆ ਅੱਜ ਤਾਂ ਕੰਜਕੜ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਤਾਣ ਦਾ ਪੁੱਤ ਆ ਜਿਹੜਾ ਡੱਬੂ ਐ ਜੱਟ ਵਾਲਾ ਕਹਿੰਦਾ ਮੈਂ ਤਾਂ ਮਾਨ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨ ਤਾਣਾ ਯਾਰ ਜਿਹਦੇ ਪੁੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਨ ਤਾਣਾ ਇਹ ਹੈ ਵੀ ਜੱਟ ਦੇ ਹੈਗਾ ਦੋ ਜਨਾਨੇ ਤੇਰੇ ਤਾਂ ਉਹ ਕਹਿੰਦੇ ਦੀ ਤੂੰ ਦੱਬੂ ਕੁੱਤੇ ਦੀ ਜਾਨੀ ਸਦੀ ਉਹ ਕਹਿੰਦੇ ਦੀ ਤੂੰ ਦੱਬੂ ਕੁੱਤੇ ਦੀ ਜਾਨੀ ਕਹਿੰਦਾ ਬਸ ਆਹੀ ਮਾਨ ਤਾਣਾ ਹੈ ਬਸੁੱਕੇ ਰੋਟੀਆਂ ਖਾ ਕੇ ਕਿਜਾਲਾ ਕੁੜੀ ਆ ਇਹ ਆਮ ਆਦਮੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬਰਕਰਾਰ ਲੀਡਰ ਹੈ ਮਾਨ ਤਾਣ ਦੇ ਭੁੱਖੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਨ ਦਾਣਾ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਇਹ ਸਭ ਚਰਨਜੀਤ ਚੰਨੀ ਦੇ ਇੱਕ ਵੀਡੀਓ ਸਾਹਮਣੇ ਆਈ ਹੈ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਹਿਲਾਵਾਂ ਦੇ ਟਿੱਪਣੀ ਕੀਤੀ ਗਈ ਹੈ ਔਰ ਖਾਸ ਜਾਤੀ ਨੂੰ ਟਾਰਗੇਟ ਵੀ ਕੀਤਾ ਗਿਆ ਕਿਵੇਂ ਦੇਖਦੇ ਸਰ ਬੜੀ ਮਹਿਤਾਬ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ ਅਸੀਂ ਤਾਂ ਉਹਨੂੰ ਆਪਣੀ ਭੈਣ ਕਹਨੇ ਆ ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਅਕੇ ਡੱਬੂ ਕੁੱਤੇ ਦੀ ਮਤਲਬ ਕਿ ਸੋਨ ਸੋ ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਿਹਨੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵਡਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ ਇਹ ਕੀ ਦਰਸਾਉਣਾ ਕੀ ਚਾਹੁੰਦੇ ਆ ਇਹ ਇਟਸ ਵੈਰੀ ਸੈਡ ਟੂ ਹੇਅਰ ਜੀ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਮੰਨੀ ਉਹ ਅੱਗੇ ਵੀ ਕਹੀ ਇਹ ਇਹੋ ਜਿਹੇ ਵਾਰਦਾਤਾਂ ਚੰਨੀ ਸਾਹਿਬ ਆ ਚੁੱਕੇ ਆ ਇਹ ਬਾਜ਼ ਨਹੀਂ ਆਉਂਦੇ ਇਹੋ ਜਿਹਿਆਂ ਵਰਡਿੰਗਸ ਯੂਜ਼ ਕਰ ਲਿਆ ਲੱਗਦਾ ਮਹਿਲਾਵਾਂ ਦਾ અપਮਾਨ ਇਸੇ ਤਰ੍ਹਾਂ ਉਹ ਸਿੱਧਾ ਡਾਇਰੈਕਟ ਮਹਿਲਾਵਾਂ ਨੂੰ ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ ਦੇਖੋ ਕਿੱਡੀ ਮਾੜੀ ਗੱਲ ਹੈ ਜੀ ਇਹ ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ ਸਾਨੂੰ ਵੋਟਾਂ ਦੇ ਉਤੇ ਦੂਜੇ ਪਾਸੇ ਆਹ ਉਹਨਾਂ ਮਹਿਲਾ ਨੂੰ ਨਾਮ ਨਿਕੀ ਦੇਈ ਜਾਂਦੇ ਆ ਮੈਂ ਤਾਂ ਬੜਾ ਹਲਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ ਕਮਾਲ ਹੀ ਹੋ ਗਈ ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ Se embriar, mas o que...